ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh Sahib ji, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਜਿਹੜੇ ਵੀ ਭੈਣ ਭਰਾਵਾਂ ਦਾ ਇਹ ਕਹਿਣਾ ਹੁੰਦਾ ਏ ਕਿ ਅਸੀਂ ਬਹੁਤ ਹੀ ਜ਼ਿਆਦਾ ਪਾਠ ਵੀ ਕਰਦੇ ਹਾਂ, ਸੇਵਾ ਸਿਮਰਨ ਵੀ ਕਰਦੇ ਹਾਂ, ਪਰ ਅਸੀਂ ਕਦੇ ਕਿਸੇ ਦਾ ਬੁਰਾ ਨਹੀਂ ਕੀਤਾ, ਪਰ ਫਿਰ ਵੀ ਜੇ ਅਸੀਂ ਨੌਕਰੀ ਦੇ ਲਈ ਅਪਲਾਈ ਕਰਦੇ ਹਾਂ ਤਾਂ ਸਾਨੂੰ ਨੌਕਰੀ ਨਹੀਂ ਮਿਲਦੀ। ਜੇ ਸਾਡਾ ਬਾਹਰ ਦਾ ਅਸੀਂ ਬਣਾਉਣਾ ਚਾਹੁੰਦੇ ਹਾਂ, ਬਾਹਰ ਜਾਣਾ ਚਾਹੁੰਦੇ ਹਾਂ, ਸਾਡਾ ਉਹ ਨਹੀਂ ਬਣਦਾ। ਜੇ ਸਾਡੀ ਕੋਈ ਸ਼ੋਪ ਏ, ਮਾਲ ਏ, ਕੋਈ ਸਾਡੀ ਫੈਕਟਰੀ ਏ, ਕੋਈ ਵੀ ਕਾਰੋਬਾਰ ਏ, ਮੇਰੇ ਕਹਿਣ ਦਾ ਭਾਵ ਕਿ ਕੋਈ ਵੀ ਨਹੀਂ ਸਾਡਾ ਕਾਰਜ ਚੱਲਦਾ। ਅਸੀਂ ਜਿਹੜੇ ਵੀ ਕੰਮ ਨੂੰ ਹੱਥ ਪਾ ਲੈਂਦੇ ਹਾਂ, ਉਹੀ ਜਿਹੜਾ ਸਾਡਾ ਕੰਮ ਹੁੰਦਾ ਹੈ ਨਾ, ਉਹ ਸਿਰੇ ਨਹੀਂ ਚੜ੍ਹਦਾ। ਜਿਸ ਕਰਕੇ ਸਾਧ ਸੰਗਤ ਜੀ, ਜੋ ਮਨੁੱਖ ਹੁੰਦਾ ਹੈ ਨਾ, ਉਹ ਟੁੱਟ ਜਾਂਦਾ ਹੈ। ਹਰ ਇੱਕ ਇਨਸਾਨ ਚਾਹੁੰਦਾ ਹੈ ਕਿ ਉਹ ਮਿਹਨਤ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋਵੇ, ਅੱਗੇ ਵਧੇ, ਪਰ ਫਿਰ ਵੀ ਜਦੋਂ ਮਿਹਨਤ ਕਰਨ ਦੇ ਬਾਵਜੂਦ ਸਾਧ ਸੰਗਤ ਜੀ ਕੁਝ ਪੱਲੇ ਨਹੀਂ ਪੈਂਦਾ ਤੇ ਮਨੁੱਖ ਥੱਕ ਹਾਰ ਕੇ ਗਲਤ ਰਸਤਿਆਂ ਤੇ ਜਾਣਾ ਸ਼ੁਰੂ ਕਰ ਦਿੰਦਾ ਹੈ। ਮੇਰੇ ਕਹਿਣ ਦਾ ਭਾਵ ਕਿ ਬਾਬਿਆਂ ਦੇ ਕੋਲ, ਸਿਆਣਿਆਂ ਦੇ ਕੋਲ ਜਾਂ ਨਸ਼ੇ ਵਾਲੇ ਰਸਤੇ ਤੇ ਚੱਲਣਾ ਸ਼ੁਰੂ ਕਰ ਦਿੰਦਾ ਹੈ। ਇੱਦਾਂ ਕਰਨ ਦੇ ਨਾਲ ਸਾਧ ਸੰਗਤ ਜੀ, ਜਿਹੜਾ ਮਨੁੱਖ ਹੁੰਦਾ ਹੈ, ਪਹਿਲਾਂ ਤਾਂ ਉਹਦੇ ਕਾਰੋਬਾਰ ਦੇ ਵਿੱਚ ਤਰੱਕੀ ਨਹੀਂ ਹੁੰਦੀ, ਉਸ ਚੀਜ਼ ਤੋਂ ਪਰੇਸ਼ਾਨ ਹੁੰਦਾ ਹੈ। ਜਦੋਂ ਮਨੁੱਖ ਗਲਤ ਰਸਤੇ ਤੇ ਚੱਲਦਾ ਏ ਤਾਂ ਉਸਦੇ ਘਰ ਦੇ ਵਿੱਚ ਅਨੇਕਾਂ ਪ੍ਰੋਬਲਮ ਖੜ੍ਹੀਆਂ ਹੋ ਜਾਂਦੀਆਂ ਨੇ, ਮੁਸ਼ਕਲਾਂ ਖੜ੍ਹੀਆਂ ਹੋ ਜਾਂਦੀਆਂ ਨੇ, ਜਿਨ੍ਹਾਂ ਦੇ ਕਰਕੇ ਸਾਧ ਸੰਗਤ ਜੀ ਅਕਸਰ ਹੀ ਆਪਾਂ ਦੇਖਦੇ ਹਾਂ ਕਿ ਘਰ ਦੇ ਵਿੱਚ ਕੀ ਇਹ ਲੜਾਈ ਕਲੇਸ਼ ਰਹਿਣਾ ਸ਼ੁਰੂ ਹੋ ਜਾਂਦਾ ਹੈ। ਤੇ ਜਦੋਂ ਘਰ ਦੇ ਵਿੱਚ ਲੜਾਈ ਕਲੇਸ਼ ਆ ਜਾਵੇ, ਉਦੋਂ ਤਾਂ ਆਪਣੇ ਚਾਹੁੰਦੇ ਹੋਏ ਵੀ, ਮਿਹਨਤ ਕਰਦੇ ਹੋਏ ਵੀ, ਪੈਸਾ ਆਉਂਦੇ ਹੋਏ ਵੀ ਬਰਕਤ ਨਹੀਂ ਘਰ ਦੇ ਵਿੱਚ ਪੈਂਦੀ, ਕਿਉਂਕਿ ਜਿਹੜੀ ਕਲਾ ਏ ਖਾਲਸਾ ਜੀ, ਸਾਧ ਸੰਗਤ ਜੀ, ਉਹ ਕਲਾ ਘਰ ਨੂੰ ਖਰਾਬ ਕਰ ਦਿੰਦੀ ਏ, ਘਰ ਨੂੰ ਲੈ ਕੇ ਬਹਿ ਜਾਂਦੀ ਏ। ਸੋ ਇਸੇ ਤਰ੍ਹਾਂ ਜੋ ਅਸੀਂ ਅੱਜ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨੀ ਹੈ ਸਾਧ ਸੰਗਤ ਜੀ, ਉਸ ਦੇ ਵਿੱਚ ਅਸੀਂ ਤੁਹਾਡੇ ਨਾਲ ਇੱਕ ਜਾਪ ਸਾਂਝਾ ਕਰਾਂਗੇ। ਜੇਕਰ ਤੁਸੀਂ ਰਾਤ ਨੂੰ ਸੌਣ ਦੇ ਸਮੇਂ ਇਸ ਸ਼ਬਦ ਦਾ ਜਾਪ ਕਰਕੇ ਸੌਂ ਜਾਓਗੇ ਤੇ ਤੁਸੀਂ ਸਮਝੋ ਕਿ ਸਵੇਰ ਤੱਕ ਤੁਹਾਡਾ ਕੰਮ ਹੋਇਆ ਹੋਇਆ ਹੀ ਹੈ, ਕਿਉਂਕਿ ਇਹ ਜਾਪ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ। ਇਸ ਨੂੰ ਕਿਵੇਂ ਕਰਨਾ ਹੈ, ਕਦੋਂ ਕਰਨਾ ਹੈ, ਕਿਸ ਸਮੇਂ ਕਰਨਾ ਹੈ ਤੇ ਕਿੰਨਾ ਟਾਈਮ ਕਰਨਾ ਹੈ, ਜਿਸ ਦੇ ਨਾਲ ਸਾਨੂੰ ਇਸ ਦਾ ਫਾਇਦਾ ਜਲਦ ਤੋਂ ਜਲਦ ਹੋ ਸਕੇ।
ਇਸ ਸ਼ਬਦ ਦੇ ਜਾਪ ਦੇ ਨਾਲ ਨਾਲ ਸਾਧ ਸੰਗਤ ਜੀ, ਅੱਜ ਮੱਸਿਆ ਦੇ ਦਿਨ ਤੁਹਾਡੇ ਨਾਲ ਇੱਕ ਛੋਟਾ ਜਿਹਾ ਝਾੜੂ ਦਾ ਉਪਾਅ ਵੀ ਸਾਂਝਾ ਕਰਾਂਗੇ। ਜੇਕਰ ਇਹਨਾਂ ਦੋਨਾਂ ਕੰਮਾਂ ਨੂੰ ਤੁਸੀਂ ਅੱਜ ਹੀ ਕਰ ਲਓਗੇ ਤਾਂ ਤੁਹਾਡੀ ਜ਼ਿੰਦਗੀ ਦੀਆਂ ਸੌ ਪਰਸੈਂਟ ਦੇ ਵਿੱਚੋਂ ਸੱਤਰ ਪਰਸੈਂਟ ਮੁਸ਼ਕਲਾਂ ਦੂਰ ਹੋ ਜਾਣਗੀਆਂ। ਇਹ ਸਾਰੀ ਜਾਣਕਾਰੀ ਵਿਚਾਰ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝੇ ਕਰਾਂਗੇ, ਪਰ ਉਸ ਤੋਂ ਪਹਿਲਾਂ ਸਾਧ ਸੰਗਤ ਜੀ, ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਏ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰ੍ਹਾਂ ਸਾਧ ਸੰਗਤ ਜੀ, ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਜਾਪ ਸਾਂਝਾ ਕਰਨਾ ਹੈ, ਇਸ ਨੂੰ ਕਰਨ ਦੇ ਨਾਲ ਬਹੁਤ ਹੀ ਜ਼ਿਆਦਾ ਭੈਣ ਭਰਾਵਾਂ ਨੂੰ ਕਾਫੀ ਫਾਇਦਾ ਹੋਇਆ ਏ। ਉਹਨਾਂ ਦੇ ਘਰ ਦੇ ਵਿੱਚ ਜਿੰਨੀਆਂ ਵੀ ਮੁਸ਼ਕਲ ਪ੍ਰੋਬਲਮ ਸਨ, ਉਹ ਸਾਧ ਸੰਗਤ ਜੀ ਸਾਰੀਆਂ ਹੀ ਦੂਰ ਹੋਈਆਂ ਨੇ। ਤੇ ਸਭ ਤੋਂ ਵੱਡੀ ਗੱਲ ਸਾਧ ਸੰਗਤ ਜੀ, ਇਸ ਸ਼ਬਦ ਦਾ ਜਾਪ ਕਰਨ ਦੇ ਸਮੇਂ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵਹਿਮ ਭਰਮ ਨਹੀਂ ਕਰਨਾ ਕਿ ਅਸੀਂ ਕਿਸ ਤਰ੍ਹਾਂ ਆਸਣ ਲਗਾ ਕੇ ਜਾਂ ਕਿਸ ਰੰਗ ਦੇ ਕੱਪੜੇ ਪਾ ਕੇ ਇਸ ਸ਼ਬਦ ਦਾ ਜਾਪ ਕਰਨਾ ਹੈ, ਕਿਉਂਕਿ ਜੇਕਰ ਆਪਾਂ ਹਰ ਇੱਕ ਚੀਜ਼ ਨੂੰ ਵਹਿਮ ਭਰਮ ਦੇ ਵਿੱਚ ਲੈ ਲੈਂਦੇ ਹਾਂ ਤੇ ਆਪਣੇ ਮਨ ਦੇ ਅੰਦਰ ਦੀ ਭਾਵਨਾ ਦੇ ਨਾਲ ਨਹੀਂ ਕਰਦੇ, ਤਾਂ ਸਾਧ ਸੰਗਤ ਜੀ ਉਹ ਚੀਜ਼ ਆਪਾਂ ਨੂੰ ਫਲ ਨਹੀਂ ਦਿੰਦੀ, ਫਾਇਦਾ ਨਹੀਂ ਮਿਲਦਾ ਉਸ ਤੋਂ। ਤੇ ਬਸ ਇਸ ਗੱਲ ਦਾ ਧਿਆਨ ਤੁਸੀਂ ਰੱਖਣਾ ਹੈ ਕਿ ਜਦੋਂ ਤੁਸੀਂ ਇਸ ਜਾਪ ਨੂੰ ਸ਼ੁਰੂ ਕਰਨਾ ਹੈ, ਉਦੋਂ ਉਦੋਂ ਕਿਸੇ ਵੀ ਤਰ੍ਹਾਂ ਦਾ ਤੁਸੀਂ ਆਪਣੇ ਮਨ ਦੇ ਵਿੱਚ ਵਹਿਮ ਭਰਮ ਨਹੀਂ ਲੈ ਕੇ ਆਉਣਾ। ਬਸ ਇਹੀ ਭਰੋਸਾ ਰੱਖਣਾ ਹੈ ਕਿ ਪਰਮਾਤਮਾ ਤੁਹਾਡੀ ਜੋ ਵੀ ਅਰਦਾਸ ਬੇਨਤੀ, ਜੋ ਵੀ ਤੁਹਾਡਾ ਦੁੱਖ ਤਕਲੀਫ ਹੈ, ਉਹ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਦੂਰ ਕਰ ਦੇਣਾ। ਇਸ ਜਾਪ ਨੂੰ ਸਾਧ ਸੰਗਤ ਜੀ ਤੁਸੀਂ ਕਿਸੇ ਵੀ ਸਮੇਂ ਕਦੋਂ ਵੀ ਸ਼ੁਰੂ ਕਰ ਸਕਦੇ ਹੋ, ਪਰ ਜੇ ਹੋ ਸਕੇ ਤਾਂ ਤੁਸੀਂ ਇਸ ਜਾਪ ਨੂੰ ਜੇਕਰ ਤੁਸੀਂ ਅੱਜ ਤੋਂ ਹੀ ਸ਼ੁਰੂ ਕਰਨਾ ਹੈ, ਅੱਜ ਤੋਂ ਹੀ ਕਰ ਸਕਦੇ ਹੋ, ਪਰ ਜੇ ਤੁਸੀਂ ਪੂਰਨਮਾਸ਼ੀ ਵਾਲੇ ਦਿਨ ਸ਼ੁਰੂ ਕਰਨਾ ਹੈ ਤਾਂ ਉਹ ਸਭ ਤੋਂ ਵਧੀਆ ਗੱਲ ਹੈ, ਉਸ ਦਿਨ ਵੀ ਤੁਸੀਂ ਇਸ ਜਾਪ ਨੂੰ ਸ਼ੁਰੂ ਕਰ ਸਕਦੇ ਹੋ। ਪਰ ਜੇ ਤੁਸੀਂ ਸਾਧ ਸੰਗਤ ਜੀ ਵੇਟ ਨਹੀਂ ਕਰ ਸਕਦੇ, ਆਪਾਂ ਸਮਝਦੇ ਹਾਂ ਵੀ ਆਪਣੇ ਘਰ ਦੇ ਵਿੱਚ ਬਹੁਤ ਸਾਰੀਆਂ ਪਰੇਸ਼ਾਨੀਆਂ ਤੰਗੀਆਂ ਹੁੰਦੀਆਂ ਨੇ, ਜਿਸ ਦੇ ਕਰਕੇ ਮਨੁੱਖ ਨੂੰ ਹੁੰਦਾ ਹੈ ਕਿ ਮੈਨੂੰ ਜਲਦੀ ਤੋਂ ਜਲਦੀ ਫਾਇਦਾ ਮਿਲੇ। ਤਾਂ ਸਾਧ ਸੰਗਤ ਜੀ ਤੁਸੀਂ ਇਸ ਸ਼ਬਦ ਦਾ ਜਾਪ ਅੱਜ ਤੋਂ ਹੀ ਸ਼ੁਰੂ ਕਰ ਸਕਦੇ ਹੋ। ਤੇ ਇਹ ਜਿਹੜਾ ਜਾਪ ਏ, ਇਸ ਨੂੰ ਕਰਨ ਦੇ ਨਾਲ ਜਿਸ ਤਰ੍ਹਾਂ ਤੁਸੀਂ ਇਸ ਨੂੰ ਅੱਜ ਸ਼ੁਰੂ ਕਰੋਗੇ ਤੇ ਕੱਲ੍ਹ ਨੂੰ ਦੂਸਰੇ ਦਿਨ ਹੀ ਇਹ ਤੁਹਾਨੂੰ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਵੇਗਾ।
ਇਸ ਕਰਕੇ ਜਿਹੜੇ ਵੀ ਭੈਣ ਭਰਾਵਾਂ ਨੂੰ ਪਰੇਸ਼ਾਨੀਆਂ ਜ਼ਿਆਦਾ ਨੇ, ਉਹ ਅੱਜ ਤੋਂ ਜਾਂ ਕੱਲ੍ਹ ਤੋਂ ਹੀ ਸ਼ੁਰੂ ਕਰ ਸਕਦੇ ਨੇ। ਤੇ ਜਦੋਂ ਵੀ ਤੁਸੀਂ ਇਸ ਜਾਪ ਨੂੰ ਸ਼ੁਰੂ ਕਰਨਾ ਹੈ ਸਾਧ ਸੰਗਤ ਜੀ, ਉਸ ਨੂੰ ਤੁਸੀਂ ਰਾਤ ਦੇ ਸਮੇਂ ਹੀ ਸ਼ੁਰੂ ਕਰਨਾ ਹੈ। ਤੇ ਜਾਪ ਕਰਨ ਦੇ ਸਮੇਂ ਤੁਸੀਂ ਇਸ਼ਨਾਨ ਕਰਨਾ ਹੈ। ਇਸ਼ਨਾਨ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਸਾਫ਼ ਸੁਥਰੇ ਕੱਪੜੇ ਪਾ ਕੇ ਜਾਪ ਕਰਨਾ ਹੈ। ਕੱਪੜੇ ਭਾਵੇਂ ਕਿਸੇ ਵੀ ਰੰਗ ਦੇ ਹੋਣ, ਕਿੱਦਾਂ ਦੇ ਵੀ ਹੋਣ, ਉਹਦੇ ਵਿੱਚ ਕੋਈ ਫਰਕ ਨਹੀਂ ਪੈਂਦਾ, ਬਸ ਸਾਫ਼ ਸੁਥਰੇ ਹੋਣੇ ਚਾਹੀਦੇ ਨੇ। ਤੇ ਨੀਚੇ ਜਿਸ ਆਸਣ ਤੇ ਬੈਠ ਕੇ ਤੁਸੀਂ ਇਹ ਜਾਪ ਕਰਨਾ ਹੈ, ਉਹ ਵੀ ਸਾਧ ਸੰਗਤ ਜੀ ਆਸਣ ਸਾਫ਼ ਸੁਥਰਾ ਹੋਣਾ ਚਾਹੀਦਾ ਹੈ। ਤੇ ਸਾਧ ਸੰਗਤ ਜੀ, ਇਹ ਜਾਪ ਕਰਨ ਦੇ ਸਮੇਂ ਤੁਸੀਂ ਤਿੰਨ ਚੀਜ਼ਾਂ ਦਾ ਧਿਆਨ ਰੱਖਣਾ ਹੈ। ਇਹ ਤੁਸੀਂ ਜਾਪ ਦੇ ਵਿੱਚ ਕਿਸੇ ਤਰ੍ਹਾਂ ਦਾ ਵਹਿਮ ਭਰਮ ਨਹੀਂ ਕਰਨਾ, ਬਸ ਇਹਨਾਂ ਤਿੰਨ ਗੱਲਾਂ ਨੂੰ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖਣਾ ਹੈ। ਪਹਿਲੀ ਗੱਲ ਤਾਂ ਇਹ ਸਾਧ ਸੰਗਤ ਜੀ ਜਿਸ ਦਾ ਤੁਸੀਂ ਧਿਆਨ ਰੱਖਣਾ ਹੈ ਕਿ ਜਿਸ ਦਿਨ ਤੁਸੀਂ ਇਹ ਜਾਪ ਸ਼ੁਰੂ ਕਰਨਾ ਹੈ, ਜਿਸ ਜਗ੍ਹਾ ਤੇ ਤੁਸੀਂ ਆਸਣ ਲਗਾਉਣਾ ਹੈ, ਤੇ ਹਰ ਰੋਜ਼ ਉਸੇ ਹੀ ਜਗ੍ਹਾ ਤੇ ਤੁਹਾਡਾ ਆਸਣ ਲੱਗਿਆ ਹੋਣਾ ਚਾਹੀਦਾ ਹੈ ਜਿੰਨਾ ਸਮਾਂ ਤੱਕ ਤੁਸੀਂ ਇਸ ਸ਼ਬਦ ਦਾ ਜਾਪ ਕਰਨਾ ਹੈ। ਇਹ ਨਹੀਂ ਕਿ ਅੱਜ ਇਸ ਜਗ੍ਹਾ ਤੇ ਬੈਠ ਕੇ ਕਰ ਲਿਆ, ਕੱਲ੍ਹ ਉਸ ਜਗ੍ਹਾ ਤੇ ਬੈਠ ਕੇ ਕਰ ਲਿਆ, ਇਸ ਤਰ੍ਹਾਂ ਨਹੀਂ ਕਰਨਾ। ਇੱਕ ਜਗ੍ਹਾ ਤੇ ਤੁਸੀਂ ਆਸਣ ਲਗਾਉਣਾ ਹੈ ਤੇ ਜਿੰਨਾ ਸਮਾਂ ਤੁਸੀਂ ਜਾਪ ਕਰਨਾ ਉਸੇ ਹੀ ਜਗ੍ਹਾ ਤੇ ਤੁਹਾਡਾ ਆਸਣ ਲੱਗਿਆ ਹੋ ਹੋਇਆ ਹੋਣਾ ਚਾਹੀਦਾ ਹੈ। ਪਹਿਲੀ ਤਾਂ ਗੱਲ ਇਹ ਸੀ ਸਾਧ ਸੰਗਤ ਜੀ, ਇਸ ਨੂੰ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖਣਾ ਹੈ। ਤੇ ਦੂਸਰੀ ਗੱਲ ਏ, ਜੋ ਦੂਸਰੀ ਗੱਲ ਦਾ ਧਿਆਨ ਰੱਖਣਾ ਹੈ ਉਹ ਹੈ ਸਮਾਂ। ਮੇਰੇ ਕਹਿਣ ਦਾ ਭਾਵ ਕਿ ਟਾਈਮ। ਸਾਧ ਸੰਗਤ ਜੀ, ਜਿਵੇਂ ਤੁਸੀਂ ਰਾਤ ਦੇ ਸਮੇਂ ਕੰਮਾਂ ਕਾਰਾਂ ਤੋਂ ਫ੍ਰੀ ਹੋ ਕੇ ਅੱਠ ਵਜੇ ਇਸ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰੋਗੇ, ਤਾਂ ਤੁਸੀਂ ਹਰ ਰੋਜ਼ ਉਸੇ ਹੀ ਸਮੇਂ ਤੁਸੀਂ ਇਹ ਜਾਪ ਕਰਨਾ ਹੈ। ਟਾਈਮ ਵੀ ਤੁਹਾਡਾ ਇੱਕ ਹੀ ਹੋਣਾ ਚਾਹੀਦਾ ਹੈ, ਟਾਈਮ ਦੀ ਵੀ ਅਦਲਾ ਬਦਲੀ ਨਹੀਂ ਕਰਨੀ ਕਿ ਇੱਕ ਦਿਨ ਅੱਠ ਵਜੇ ਕਰ ਲਿਆ, ਦੂਸਰੇ ਦਿਨ ਪਹਿਲਾਂ ਫ੍ਰੀ ਹੋ ਗਏ ਤਾਂ ਸੱਤ ਵਜੇ ਕਰ ਲਿਆ। ਟਾਈਮ ਇੱਕ ਹੋਣਾ ਚਾਹੀਦਾ ਹੈ। ਜੇਕਰ ਤੁਸੀਂ ਨੌ ਵਜੇ ਦੇ ਟਾਈਮ ਤੇ ਸ਼ੁਰੂ ਕੀਤਾ ਹੈ ਤਾਂ ਅਗਲੇ ਦਿਨ ਨੌ ਵਜੇ ਹੀ ਕਰਨਾ ਪਵੇਗਾ। ਬਸ ਜਿਹੜੇ ਦਿਨ ਤੁਸੀਂ ਸ਼ੁਰੂ ਕਰ ਰਹੇ ਹੋ, ਜਿਹੜਾ ਆਸਣ ਬਣਾਇਆ, ਆਸਣ ਵੀ ਇੱਕ ਹੋਣਾ ਚਾਹੀਦਾ ਇੱਕ ਜਗ੍ਹਾ ਤੇ, ਤੇ ਟਾਈਮ ਵੀ ਇੱਕ ਹੋਣਾ ਚਾਹੀਦਾ। ਇਸੇ ਤਰ੍ਹਾਂ ਸਾਧ ਸੰਗਤ ਜੀ, ਤੁਸੀਂ ਇੱਕ ਸਮਾਂ ਰੱਖ ਲਓ ਤੇ ਇੱਕ ਆਸਣ ਬਣਾ ਲਓ। ਬਸ ਜਿੰਨਾ ਸਮਾਂ ਤੁਸੀਂ ਇਸ ਸ਼ਬਦ ਦਾ ਜਾਪ ਕਰਨਾ ਉਸੇ ਹੀ ਸਮੇਂ ਕਰਨਾ ਤੇ ਉਸੇ ਹੀ ਆਸਣ ਤੇ ਕਰਨਾ। ਇਹ ਤਾਂ ਸਾਧ ਸੰਗਤ ਜੀ ਦੋ ਗੱਲਾਂ ਹੋ ਗਈਆਂ। ਤੇ ਤੀਸਰੀ ਗੱਲ ਜਿਸ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਣਾ ਏ, ਜਦੋਂ ਵੀ ਤੁਸੀਂ ਇਸ ਸ਼ਬਦ ਦਾ ਜਾਪ ਕਰਨਾ ਤੁਸੀਂ ਸ਼ੁਰੂ ਕਰਨਾ ਹੈ ਤਾਂ ਤੁਸੀਂ ਕਿਸੇ ਵੀ ਦਿਨ ਦਾ ਗੈਪ ਨਹੀਂ ਪਾਉਣਾ। ਕਈ ਵਾਰ ਆਪਣੀਆਂ ਸੌ ਘਰ ਦੇ ਵਿੱਚ ਮਜਬੂਰੀਆਂ ਹੋ ਜਾਂਦੀਆਂ ਨੇ ਤੇ ਆਪਾਂ ਸੋਚ ਲੈਂਦੇ ਹਾਂ ਕਿ ਅੱਜ ਨਹੀਂ ਤਾਂ ਕੱਲ੍ਹ ਨੂੰ ਕਰ ਲਵਾਂਗੇ, ਵੀ ਆਪਾਂ ਕਿਹੜਾ ਇਹ ਜਾਪ ਸੁੱਖਿਆ ਏ, ਕੋਈ ਗੱਲ ਨਹੀਂ ਅੱਜ ਨਹੀਂ ਹੋ ਰਿਹਾ ਕੱਲ੍ਹ ਨੂੰ ਕਰ ਲਾਂਗੇ। ਇੱਦਾਂ ਨਹੀਂ ਕਰਨਾ ਸਾਧ ਸੰਗਤ ਜੀ। ਇਸ ਜਾਪ ਨੂੰ ਕਰਨ ਦੇ ਸਮੇਂ ਤੁਸੀਂ ਕਿਸੇ ਵੀ ਤਰ੍ਹਾਂ ਦਾ ਨਾਗਾ ਨਹੀਂ ਪਾਉਣਾ ਗਾ।
ਜਿਸ ਦਿਨ ਵੀ ਤੁਸੀਂ ਇਸ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰੋਗੇ, ਸਮਝ ਲਓ ਕਿ ਤੁਸੀਂ ਬਿਨਾਂ ਨਾਗੇ ਦੇ ਲਗਾਤਾਰ ਹੀ ਕਰਨਾ ਹੋਵੇਗਾ। ਤੇ ਇਹ ਜੋ ਜਾਪ ਕਰਨਾ ਹੈ ਸਾਧ ਸੰਗਤ ਜੀ, ਇਹ ਤੁਸੀਂ ਗਿਆਰਾਂ ਹਜ਼ਾਰ ਜਾਪ ਕਰਨੇ ਨੇ, ਇਸ ਤੋਂ ਘੱਟ ਨਹੀਂ ਕਰਨੇ ਤੇ ਬਿਨਾਂ ਨਾਗੇ ਤੋਂ ਕਰਨੇ ਨੇ। ਦੇਖੋ ਸਾਧ ਸੰਗਤ ਜੀ, ਤੁਹਾਨੂੰ ਸੁਣਨ ਦੇ ਵਿੱਚ ਜਾਪ ਜ਼ਿਆਦਾ ਲੱਗਣਗੇ, ਪਰ ਜੇਕਰ ਆਪਾਂ ਆਪਣੀ ਘਰ ਦੀਆਂ ਪਰੇਸ਼ਾਨੀਆਂ ਨੂੰ ਦੂਰ ਕਰਨਾ ਚਾਹੁੰਦੇ ਹਾਂ ਤੇ ਕੋਈ ਵੀ ਕੰਮ, ਕੋਈ ਵੀ ਚੀਜ਼ ਵੱਡੀ ਛੋਟੀ ਨਹੀਂ ਹੁੰਦੀ, ਸਮਾਂ ਤਾਂ ਫਿਰ ਲੱਗਦਾ ਹੀ ਹੈ ਸਾਧ ਸੰਗਤ ਜੀ, ਕਿਉਂਕਿ ਇਸ ਜਾਪ ਦੇ ਨਾਲ ਬਹੁਤ ਹੀ ਜ਼ਿਆਦਾ ਭੈਣ ਭਰਾਵਾਂ ਨੂੰ ਫਾਇਦਾ ਹੋਇਆ ਹੈ। ਇਸ ਕਰਕੇ ਇਹ ਜਾਪ ਹੈ ਜੋ ਅਸੀਂ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ। ਇਸੇ ਤਰ੍ਹਾਂ ਸਾਧ ਸੰਗਤ ਜੀ, ਜਿਵੇਂ ਰਾਤ ਨੂੰ ਤੁਸੀਂ ਇਸ਼ਨਾਨ ਕਰ ਲਿਆ, ਇਸ਼ਨਾਨ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਇੱਕ ਮਾਲਾ ਲੈ ਲੈਣੀ ਹੈ ਜਿਸ ਦੇ ਵਿੱਚ ਇੱਕ ਸੌ ਅੱਠ ਮਣਕੇ ਹੁੰਦੇ ਨੇ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਜਿੰਨੀ ਤੁਹਾਡੀ ਪਹੁੰਚ ਹੈ, ਸਮਰੱਥਾ ਹੈ, ਤੁਹਾਡੇ ਵਿੱਚ ਪਾਵਰ ਹੈ, ਤੁਸੀਂ ਉਨੀਆਂ ਹੀ ਮਾਲਾ ਕਰ ਸਕਦੇ ਹੋ। ਇੱਕ ਟਾਈਮ ਦੇ ਵਿੱਚ ਇੱਕ ਕਰ ਸਕਦੇ ਹੋ, ਦੋ ਕਰ ਸਕਦੇ ਹੋ, ਅੱਠ, ਦਸ, ਜਿੰਨੀ ਵੀ ਤੁਹਾਡੀ ਪਹੁੰਚ ਹੈ, ਤੁਸੀਂ ਇੱਕ ਵਾਰ ਦੇ ਵਿੱਚ ਉਨੀਆਂ ਮਾਲਾ ਕਰ ਸਕਦੇ ਹੋ। ਤੇ ਜਿਵੇਂ ਹੀ ਤੁਸੀਂ ਜਾਪ ਸ਼ੁਰੂ ਕਰਨਾ ਹੈ ਤਾਂ ਜਿਵੇਂ ਜਾਪ ਕਰਨ ਦੇ ਸਮੇਂ ਜਿਵੇਂ ਜਿਸ ਦਿਨ ਤੁਸੀਂ ਸ਼ੁਰੂਆਤ ਕਰਨੀ, ਇੱਕ ਮਾਲਾ ਕੀਤੀ, ਦੋ ਮਾਲਾ ਕੀਤੀਆਂ, ਉਸੇ ਤਰ੍ਹਾਂ ਤੁਸੀਂ ਕਾਪੀ ਲੈ ਲੈਣੀ ਹੈ ਤੇ ਕਾਪੀ ਤੇ ਤੁਸੀਂ ਲਿਖ ਜਾਣਾ ਹੈ ਕਿ ਅੱਜ ਅਸੀਂ ਇੱਕ ਮਾਲਾ ਕੀਤੀ, ਦੂਸਰੇ ਦਿਨ ਦੋ ਕਰ ਲਈਆਂ, ਤੀਸਰੇ ਦਿਨ ਤਿੰਨ। ਇਸ ਕਰਕੇ ਇਹ ਤੁਹਾਨੂੰ ਯਾਦ ਰਹਿ ਜਾਏਗਾ। ਇਸ ਤਰ੍ਹਾਂ ਦੇ ਨਾਲ ਹਿਸਾਬ ਵੀ ਤੁਹਾਨੂੰ ਰਹੇਗਾ ਸਾਧ ਸੰਗਤ ਜੀ ਕਿ ਗਿਆਰਾਂ ਹਜ਼ਾਰ ਜਾਪ ਤੁਹਾਡੇ ਕਿਸ ਦਿਨ ਤੇ ਕਿੰਨੇ ਟਾਈਮ ਦੇ ਵਿੱਚ ਪੂਰੇ ਹੁੰਦੇ ਨੇ। ਤੇ ਸਾਧ ਸੰਗਤ ਜੀ, ਤੁਹਾਨੂੰ ਇਹ ਜਾਪ ਕਰਨ ਦੀ ਟਾਈਮ ਦੀ ਲਿਮਟ ਕੋਈ ਨਹੀਂ ਹੈ ਵੀ ਇੱਕ ਦਿਨ 'ਚ ਜਾਂ ਮਹੀਨੇ 'ਚ, ਸਵਾ ਮਹੀਨੇ 'ਚ, ਤੁਸੀਂ ਜਿੰਨੇ ਵੀ ਦਿਨਾਂ ਦੇ ਵਿੱਚ ਕਰਨਾ ਚਾਹੁੰਦੇ ਹੋ ਉਨੇ ਹੀ ਦਿਨਾਂ ਦੇ ਵਿੱਚ ਤੁਸੀਂ ਕਰ ਸਕਦੇ ਹੋ। ਕਿਉਂਕਿ ਜੇ ਆਪਾਂ ਸਾਧ ਸੰਗਤ ਜੀ ਹਰ ਰੋਜ਼ ਦੀ ਇੱਕ ਮਾਲਾ ਵੀ ਕਰਦੇ ਹਾਂ ਤਾਂ ਇੱਕ ਮਾਲਾ ਜਾਪ ਕਰਨ ਦੇ ਲਈ ਸਾਨੂੰ ਦਸ ਤੋਂ ਪੰਦਰਾਂ ਮਿੰਟ ਦਾ ਸਮਾਂ ਹੀ ਲੱਗਦਾ ਹੈ। ਤੇ ਜੇਕਰ ਅਸੀਂ ਇੱਕ ਘੰਟਾ ਡੇਲੀ ਦਾ ਲਗਾ ਸਕਦੇ ਹਾਂ ਤੇ ਸਾਡੇ ਲਈ ਬਹੁਤ ਹੀ ਜ਼ਿਆਦਾ ਚੰਗੀ ਗੱਲ ਹੈ, ਕਿਉਂਕਿ ਸਾਡੇ ਘਰ ਦੀਆਂ ਮੁਸ਼ਕਿਲਾਂ ਓਨੀਆਂ ਹੀ ਛੇਤੀ ਠੀਕ ਹੋਣਗੀਆਂ। ਤੇ ਜੋ ਸ਼ਬਦ ਦਾ ਅਸੀਂ ਜਾਪ ਕਰਨਾ ਹੈ ਉਹ ਇਹ ਸਾਧ ਸੰਗਤ ਜੀ ਧਿਆਨ ਦੇ ਨਾਲ ਸੁਣਿਓ। ਜਿਸ ਸ਼ਬਦ ਦਾ ਅਸੀਂ ਜਾਪ ਕਰਨਾ ਹੈ, ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿਧ। ਇਸ ਸ਼ਬਦ ਦਾ ਜਾਪ ਤੁਸੀਂ ਕਰਨਾ ਹੈ ਗਿਆਰਾਂ ਹਜ਼ਾਰ ਵਾਰ ਬਿਨਾਂ ਨਾਗੇ ਦੇ ਰਾਤ ਦੇ ਸਮੇਂ ਤੁਸੀਂ ਸ਼ੁਰੂ ਕਰਨਾ ਹੈ। ਇੱਕ ਹੀ ਤੁਹਾਡਾ ਆਸਣ ਹੋਣਾ ਚਾਹੀਦਾ ਹੈ ਤੇ ਤੁਸੀਂ ਬਿਨਾਂ ਨਾਗੇ ਦੇ ਕਰਨਾ ਹੈ ਤੇ ਵਿਸ਼ਵਾਸ ਤੇ ਭਾਵਨਾ ਦੇ ਨਾਲ ਕਰਨਾ ਹੈ।
ਇਸ ਸ਼ਬਦ ਦਾ ਜਾਪ ਸਾਧ ਸੰਗਤ ਜੀ ਤੁਸੀਂ ਹਰ ਰੋਜ਼ ਦੀਆਂ ਦਸ ਮਾਲਾ ਵੀ ਕਰ ਸਕਦੇ ਹੋ, ਜੇਕਰ ਤੁਹਾਡੇ ਮਨ ਦੇ ਵਿੱਚ ਭਾਵਨਾ ਸੱਚੀ ਹੋਵੇ ਤਾਂ। ਜਿਵੇਂ ਹੀ ਤੁਸੀਂ ਇਸ ਸ਼ਬਦ ਦਾ ਜਾਪ ਕਰਦੇ ਜਾਓਗੇ, ਤੁਹਾਡੇ ਘਰ ਦੀਆਂ ਸਾਰੀਆਂ ਹੀ ਮੁਸ਼ਕਲਾਂ ਨੇ ਜਿਹੜੀਆਂ ਕੁਝ ਹੀ ਦਿਨਾਂ ਦੇ ਵਿੱਚ ਦੂਰ ਹੋ ਜਾਣਗੀਆਂ। ਤੇ ਇਸ ਸ਼ਬਦ ਦੇ ਜਾਪ ਨਾਲ ਪਰਮਾਤਮਾ ਤੁਹਾਡੇ ਹਜ਼ਾਰਾਂ ਰਸਤੇ ਖੋਲ੍ਹ ਦੇਣਗੇ। ਇੱਕ ਰਸਤਾ ਨਹੀਂ, ਹਜ਼ਾਰਾਂ ਰਸਤੇ ਪੈਸਾ ਆਉਣ ਦੇ ਤੁਹਾਡੇ ਘਰ ਦੇ ਖੋਲ੍ਹ ਦੇਗਾ ਪਰਮਾਤਮਾ, ਜਿਸ ਦੇ ਨਾਲ ਤੁਹਾਡੇ ਘਰ ਦੀਆਂ ਸਾਰੀਆਂ ਹੀ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਇਹ ਸਾਧ ਸੰਗਤ ਜੀ ਕੋਈ ਮੁਸ਼ਕਲ ਨਹੀਂ, ਤੁਸੀਂ ਇੱਕ ਵਾਰ ਕਰਕੇ ਦੇਖੋ। ਜੇ ਤੁਹਾਨੂੰ ਇਸ ਸ਼ਬਦ ਦੇ ਜਾਪ ਤੋਂ ਫਾਇਦਾ ਨਾ ਹੋਇਆ, ਤੁਸੀਂ ਸਾਨੂੰ ਕਹਿ ਦੇਣਾ। ਇਸ ਦੇ ਇੱਕ ਸ਼ਬਦ ਦੇ ਜਾਪ ਤੇ ਇੱਕ ਪੰਕਤੀ ਦੇ ਵਿੱਚ ਸਾਧ ਸੰਗਤ ਜੀ ਇੰਨੀ ਜ਼ਿਆਦਾ ਤਾਕਤ ਹੈ ਕਿ ਸਾਡੇ ਘਰ ਦੇ ਵਿੱਚ ਪੈਸੇ ਦੇ ਨਾਲ ਖਜ਼ਾਨੇ ਭਰ ਜਾਣਗੇ। ਇਸੇ ਤਰ੍ਹਾਂ ਸਾਧ ਸੰਗਤ ਜੀ ਤੁਸੀਂ ਇਸ ਸ਼ਬਦ ਦਾ ਜਾਪ ਕਰਨਾ ਪੂਰੇ ਧਿਆਨ ਦੇ ਨਾਲ, ਬਸ ਉਹ ਤਿੰਨ ਗੱਲਾਂ ਦਾ ਤੁਸੀਂ ਜ਼ਰੂਰ ਧਿਆਨ ਰੱਖਣਾ ਹੈ। ਬਾਕੀ ਕਿਸੇ ਵੀ ਚੀਜ਼ ਦਾ ਵਹਿਮ ਭਰਮ ਨਹੀਂ ਕਰਨਾ ਕਿ ਅਸੀਂ ਆਸਣ ਕਿਹੜਾ ਲਈਏ, ਅਸੀਂ ਕਿਵੇਂ ਦੇ ਰੰਗ ਦੇ ਕੱਪੜੇ ਪਾਈਏ, ਇਸ ਤਰ੍ਹਾਂ ਦਾ ਕੋਈ ਵਿਚਾਰ ਨਹੀਂ ਕਰਨਾ, ਵਹਿਮ ਭਰਮ ਨਹੀਂ ਕਰਨਾ। ਇਸ ਦੇ ਨਾਲ ਨਾਲ ਸਾਧ ਸੰਗਤ ਜੀ ਜਦੋਂ ਵੀ ਤੁਸੀਂ ਇਸ ਸ਼ਬਦ ਦਾ ਜਾਪ ਕਰਨਾ ਹੈ, ਜਾਪ ਕਰਦੇ ਸਮੇਂ ਤੁਸੀਂ ਕਿਸੇ ਦੇ ਨਾਲ ਵੀ ਕੋਈ ਗੱਲਬਾਤ ਨਹੀਂ ਕਰਨੀ। ਇਸੇ ਸਾਧ ਸੰਗਤ ਜੀ ਸ਼ਬਦ ਦਾ ਜਾਪ ਇਹ ਜੇਕਰ ਤੁਸੀਂ ਕਰਕੇ ਦੇਖੋਗੇ ਤਾਂ ਇਹ ਤੁਹਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਵੇਗਾ। ਤੇ ਹੁਣ ਸਾਧ ਸੰਗਤ ਜੀ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਅੱਜ ਮੱਸਿਆ ਵਾਲੇ ਦਿਨ ਪੁਰਾਣੇ ਝਾੜੂ ਦਾ ਜੇਕਰ ਇਹ ਤੁਸੀਂ ਇੱਕ ਛੋਟਾ ਜਿਹਾ ਉਪਾਅ ਵੀ ਕਰ ਲਓਗੇ ਤਾਂ ਇਸ ਦੇ ਨਾਲ ਵੀ ਤੁਹਾਡੇ ਘਰ ਦੇ ਵਿੱਚ ਜਿਹੜੀ ਪੈਸਿਆਂ ਦੀ ਤੰਗੀ ਏ ਉਹ ਹਮੇਸ਼ਾ ਦੇ ਲਈ ਹੀ ਦੂਰ ਹੋ ਜਾਵੇਗੀ। ਇਸ ਉਪਾਅ ਨੂੰ ਕਰਨ ਦੇ ਨਾਲ ਸਾਧ ਸੰਗਤ ਜੀ ਸਾਡੇ ਘਰ ਦੀਆਂ ਜਿਹੜੀਆਂ ਪੈਸਿਆਂ ਨੂੰ ਲੈ ਕੇ ਪਰੇਸ਼ਾਨੀਆਂ ਹੁੰਦੀਆਂ ਨੇ ਨਾ, ਸਿਰਫ ਪੈਸੇ ਨੂੰ ਲੈ ਕੇ, ਉਹ ਸਾਰੀਆਂ ਹੀ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਨੇ। ਕਿਉਂਕਿ ਕਈ ਭੈਣ ਭਰਾਵਾਂ ਦਾ ਇਹੀ ਕਹਿਣਾ ਹੁੰਦਾ ਏ ਕਿ ਉਹਨਾਂ ਦੇ ਘਰ ਦੇ ਵਿੱਚ ਨਾ ਹੀ ਕੋਈ ਦੁੱਖ ਤਕਲੀਫ ਏ ਤੇ ਨਾ ਹੀ ਹੋਰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਏ। ਜੇ ਪ੍ਰੋਬਲਮ ਏ ਤਾਂ ਸਿਰਫ ਤਾਂ ਸਿਰਫ ਪੈਸੇ ਨੂੰ ਲੈ ਕੇ ਆ, ਜਾਂ ਤਾਂ ਉਹਨਾਂ ਦੇ ਮਿਹਨਤ ਕਰਨ ਦੇ ਬਾਵਜੂਦ ਵੀ ਉਹਨਾਂ ਦੇ ਘਰ ਦੇ ਵਿੱਚ ਪੈਸਾ ਨਹੀਂ ਆਉਂਦਾ, ਜੇ ਆਉਂਦਾ ਏ ਤੇ ਪੈਸਾ ਰੁਕਦਾ ਨਹੀਂ ਏ। ਇਹ ਪ੍ਰੋਬਲਮ ਨੇ ਜੇਕਰ ਸਾਧ ਸੰਗਤ ਜੀ ਪੈਸੇ ਨੂੰ ਲੈ ਕੇ, ਤਾਂ ਇਹ ਇੱਕ ਛੋਟੇ ਜਿਹੇ ਉਪਾਅ ਦੇ ਨਾਲ ਤੁਹਾਡੀਆਂ ਜਿਹੜੀਆਂ ਸਾਰੀਆਂ ਮੁਸ਼ਕਲਾਂ ਨੇ ਉਹ ਦੂਰ ਹੋ ਜਾਣਗੀਆਂ। ਤੇ ਇਸ ਉਪਾਅ ਨੂੰ ਕਰਨਾ ਕਿਵੇਂ ਆ ਸਾਧ ਸੰਗਤ ਜੀ? ਜਿਵੇਂ ਆਪਾਂ ਘਰ ਦੇ ਵਿੱਚ ਹਰ ਰੋਜ਼ ਝਾੜੂ ਲਗਾਉਣੇ ਆ, ਤੇ ਜਿਵੇਂ ਐਤਵਾਰ ਦਾ, ਜਿਵੇਂ ਮੱਸਿਆ ਦਾ ਅੱਜ ਦਿਨ ਏ, ਤੇ ਸੇਮ ਉਸੇ ਤਰ੍ਹਾਂ ਤੁਸੀਂ ਆਪਣੇ ਘਰ ਦਾ ਝਾੜੂ ਲੈ ਕੇ ਤੇ ਤੁਸੀਂ ਆਪਣੇ ਸਾਰੇ ਹੀ ਘਰ ਦੇ ਵਿੱਚ ਝਾੜੂ ਲਗਾ ਦੇਣਾ। ਤੇ ਜਿਹੜਾ ਵੀ ਤੁਸੀਂ ਝਾੜੂ ਲਗਾਉਣਾ ਏ ਸਾਧ ਸੰਗਤ ਜੀ, ਉਸ ਝਾੜੂ ਦੇ ਵਿੱਚੋਂ ਤੁਸੀਂ ਦੋ ਤੀਲੀਆਂ ਨੂੰ ਤੋੜ ਲੈਣਾ।
ਤੇ ਜਿਹੜੀਆਂ ਇਹ ਦੋ ਤੀਲੀਆਂ ਤੁਸੀਂ ਤੋੜੋਗੇ ਸਾਧ ਸੰਗਤ ਜੀ, ਉਹਨਾਂ ਦੋ ਤੀਲੀਆਂ ਦੇ ਤੁਸੀਂ ਅੱਠ ਟੁਕੜੇ ਕਰਨੇ ਨੇ। ਮੇਰੇ ਕਹਿਣ ਦਾ ਭਾਵ ਕਿ ਅੱਠ ਪੀਸ ਬਣਾ ਲੈਣੇ ਨੇ। ਇਹ ਜੋ ਉਪਾਅ ਅਸੀਂ ਤੁਹਾਡੇ ਨਾਲ ਸਾਂਝਾ ਕਰਦੇ ਪਏ ਹਾਂ ਸਾਧ ਸੰਗਤ ਜੀ, ਇਹ ਮਾਤਾ ਲਕਸ਼ਮੀ ਜੀ ਦੇ ਨਾਲ ਜੁੜਿਆ ਹੋਇਆ ਹੈ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਜਿਹੜੇ ਤੁਸੀਂ ਅੱਠ ਟੁਕੜੇ ਕੀਤੇ ਨੇ, ਇਹਨਾਂ ਦਾ ਤੁਸੀਂ ਕੀ ਕਰਨਾ ਹੈ, ਇਹਨਾਂ ਨੂੰ ਤੁਸੀਂ ਦੋ ਦੋ ਕਰਕੇ ਜੋੜੀ ਬਣਾ ਕੇ ਤਾਂ ਸਾਰੇ ਇਕੁਅਲ ਹੀ ਬਣ ਜਾਣਗੇ। ਜਿਵੇਂ ਚਾਰ, ਮੇਰੇ ਕਹਿਣ ਦਾ ਭਾਵ ਸਾਧ ਸੰਗਤ ਜੀ, ਜਿਵੇਂ ਤੁਸੀਂ ਅੱਠ ਟੁਕੜੇ ਕੀਤੇ ਸੀ ਤੇ ਦੋ ਦੋ ਜੋ ਜੋੜੇ ਬਣਾ ਲਏ ਉਹ ਚਾਰ ਰਹਿ ਗਏ, ਤਾਂ ਉਹਨਾਂ ਨੂੰ ਤੁਸੀਂ ਦੋ ਰੱਖਣੇ ਆ ਤੁਸੀਂ ਉੱਤਰ ਦਿਸ਼ਾ ਦੇ ਵਿੱਚ ਤੇ ਦੋ ਰੱਖਣੇ ਆ ਦੱਖਣ ਦਿਸ਼ਾ ਦੇ ਵਿੱਚ, ਤੇ ਜੋ ਬਾਕੀ ਬਚ ਗਏ ਉਹ ਤੁਸੀਂ ਦੋ ਰੱਖਣੇ ਆ ਪੂਰਬ ਦਿਸ਼ਾ ਦੇ ਵਿੱਚ ਤੇ ਦੋ ਪੱਛਮ ਦਿਸ਼ਾ ਦੇ ਵਿੱਚ। ਤੁਸੀਂ ਇਹਨਾਂ ਅੱਠ ਟੁਕੜਿਆਂ ਦਾ ਦੋ ਦੋ ਦੀ ਜੋੜੀ ਬਣਾ ਕੇ ਚਾਰ ਬਣਾ ਲੈਣੇ ਆ ਤੇ ਫਿਰ ਇਹਨਾਂ ਚਾਰਾਂ ਨੂੰ ਸਾਧ ਸੰਗਤ ਜੀ ਤੁਸੀਂ ਚਾਰਾਂ ਦਿਸ਼ਾ ਦੇ ਵਿੱਚ ਰੱਖ ਦੇਣਾ ਹੈ। ਤੇ ਜਿਹੜਾ ਇਹ ਤੁਸੀਂ ਉਪਾਅ ਕਰਨਾ ਹੈ, ਘਰ ਦੇ ਵਿੱਚ ਝਾੜੂ ਲਗਾਉਣਾ, ਇਹ ਸਾਧ ਸੰਗਤ ਜੀ ਤੁਸੀਂ ਨਵਾਂ ਨਹੀਂ ਲੈ ਕੇ ਆਉਣਾ। ਤੁਹਾਡੇ ਘਰ ਦੇ ਵਿੱਚ ਜੋ ਪੁਰਾਣਾ ਪਿਆ ਹੋਇਆ ਝਾੜੂ ਹੋਵੇਗਾ, ਜਿਸ ਦੇ ਨਾਲ ਤੁਸੀਂ ਹਰ ਰੋਜ਼ ਘਰ ਦੇ ਵਿੱਚ ਝਾੜੂ ਲਗਾਉਣੇ ਹੋ, ਉਸੇ ਦੇ ਨਾਲ ਹੀ ਤੁਸੀਂ ਇਹ ਉਪਾਅ ਨੂੰ ਕਰਨਾ ਹੈ। ਤੇ ਸਾਧ ਸੰਗਤ ਜੀ, ਇੱਕ ਖਾਸ ਗੱਲ ਇਹ ਹੁੰਦੀ ਹੈ ਕਿ ਜਦੋਂ ਵੀ ਆਪਾਂ ਮੱਸਿਆ ਵਾਲੇ ਦਿਨ ਕੋਈ ਵੀ ਉਪਾਅ ਕਰਦੇ ਹਾਂ ਕਿਸੇ ਵੀ ਤਰ੍ਹਾਂ ਦਾ, ਉਹ ਕਦੇ ਵੀ ਖਾਲੀ ਨਹੀਂ ਜਾਂਦਾ, ਉਸ ਦਾ ਆਪਾਂ ਨੂੰ ਫਾਇਦਾ ਜ਼ਰੂਰ ਹੁੰਦਾ ਹੈ। ਤੇ ਇਸ ਉਪਾਅ ਨੂੰ ਸਾਧ ਸੰਗਤ ਜੀ ਮੱਸਿਆ ਦੇ ਦਿਨ ਤੁਸੀਂ ਸਵੇਰੇ ਵੀ ਕਰ ਸਕਦੇ ਹੋ, ਸ਼ਾਮ ਨੂੰ ਵੀ ਕਰ ਸਕਦੇ ਹੋ, ਦੁਪਹਿਰ ਰਾਤ ਨੂੰ ਜਦੋਂ ਵੀ ਮਰਜ਼ੀ ਕਰ ਸਕਦੇ ਹੋ, ਪਰ ਕਰਨਾ ਤੁਸੀਂ ਇਸ ਨੂੰ ਮੱਸਿਆ ਦੇ ਦਿਨ ਹੀ ਹੈ। ਪਰ ਇਸ ਉਪਾਅ ਨੂੰ ਸਾਧ ਸੰਗਤ ਜੀ ਰਾਤ ਨੌ ਵਜੇ ਤੋਂ ਪਹਿਲਾਂ ਪਹਿਲਾਂ ਕਰਨਾ ਹੈ, ਪਰ ਕਰ ਤੁਸੀਂ ਰਾਤ ਤੱਕ ਜਦੋਂ ਮਰਜ਼ੀ ਕਰ ਸਕਦੇ ਹੋ। ਤੇ ਜਿਵੇਂ ਸਾਧ ਸੰਗਤ ਜੀ ਅਸੀਂ ਅੱਜ ਮੱਸਿਆ ਦੇ ਦਿਨ ਇਸ ਉਪਾਅ ਨੂੰ ਕੀਤਾ ਤੇ ਇਸ ਤੋਂ ਅਗਲੇ ਦਿਨ ਸਾਰੀ ਰਾਤ ਇਹਨਾਂ ਕੋਨਿਆਂ ਤੇ ਇਹ ਤੀਲੀਆਂ ਪਈਆਂ ਰਹਿਣਗੀਆਂ ਤੇ ਇਸ ਤੋਂ ਅਗਲੇ ਦਿਨ ਤੁਸੀਂ ਇਸ਼ਨਾਨ ਕਰਕੇ ਇਹਨਾਂ ਤੀਲੀਆਂ ਨੂੰ ਤੁਸੀਂ ਇਕੱਠੀਆਂ ਕਰਨਾ ਹੈ। ਤੇ ਇਕੱਠੀਆਂ ਕਰਨ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਤੁਸੀਂ ਲੈਣਾ ਇੱਕ ਲਾਲ ਰੰਗ ਦਾ ਕੱਪੜਾ ਤੇ ਉਸ ਕੱਪੜੇ ਦੇ ਵਿੱਚ ਇਹਨਾਂ ਤੀਲੀਆਂ ਨੂੰ ਤੁਸੀਂ ਬੰਨ੍ਹ ਲੈਣਾ ਹੈ। ਤੇ ਬੰਨ੍ਹਣਾ ਵੀ ਤੁਸੀਂ ਇਹਨਾਂ ਨੂੰ ਇਹ ਲਾਲ ਧਾਗੇ ਦੇ ਨਾਲ, ਲਾਲ ਕੱਪੜੇ ਦੇ ਵਿੱਚ ਬੰਨ੍ਹਣਾ ਹੈ ਤੇ ਗੱਠਾਂ ਨਹੀਂ ਮਾਰਨੀਆਂ, ਪਰ ਲਾਲ ਧਾਗੇ ਦੇ ਨਾਲ ਬੰਨ੍ਹਣਾ ਹੈ। ਤੇ ਧਾਗਾ ਕਿਸੇ ਵੀ ਤਰ੍ਹਾਂ ਦਾ ਹੋ ਸਕਦਾ ਹੈ ਸਾਧ ਸੰਗਤ ਜੀ, ਭਾਵੇਂ ਰੀਲ ਦਾ ਲੈ ਲਓ, ਭਾਵੇਂ ਕੋਈ ਹੋਰ ਲੈ ਲਓ, ਬਸ ਹੋਣਾ ਲਾਲ ਰੰਗ ਦਾ ਚਾਹੀਦਾ। ਜਾਂ ਜਿਵੇਂ ਸਾਧ ਸੰਗਤ ਜੀ ਆਪਾਂ ਜਿਹੜੀ ਮੌਲੀ ਬੰਨ੍ਹਦੇ ਆ ਉਹਦਾ ਧਾਗਾ ਵੀ ਇਹ ਲਾਲ ਹੁੰਦਾ ਏ। ਇਸ ਤਰ੍ਹਾਂ ਤੁਸੀਂ ਭਾਵੇਂ ਪਸ਼ਮ ਦਾ, ਉੱਨ ਦਾ, ਭਾਵੇਂ ਰੀਲ ਦਾ, ਭਾਵੇਂ ਮੌਲੀ ਦਾ, ਕਿਸੇ ਵੀ ਧਾਗੇ ਦੇ ਨਾਲ ਤੁਸੀਂ ਬੰਨ੍ਹ ਕੇ ਰੱਖ ਸਕਦੇ ਹੋ।
ਤੇ ਇਸ ਨੂੰ ਬੰਨ੍ਹ ਕੇ ਜੋ ਛੋਟੀ ਜਿਹੀ ਪੋਟਲੀ ਬਣ ਜਾਵੇਗੀ ਤੇ ਇਸ ਨੂੰ ਤੁਸੀਂ ਇੱਕ ਐਸੀ ਜਗ੍ਹਾ ਤੇ ਰੱਖ ਦੇਣਾ ਹੈ ਜਿੱਥੇ ਕਿਸੇ ਨੂੰ ਇਹ ਨਜ਼ਰ ਨਾ ਆਵੇ। ਤੇ ਇੱਕ ਮਹੀਨੇ ਦੇ ਲਈ ਤੁਸੀਂ ਪਿਆ ਰੱਖਣਾ ਹੈ ਤੇ ਇਸ ਨੂੰ ਰੱਖ ਕੇ ਤੁਸੀਂ ਭੁੱਲ ਜਾਣਾ ਹੈ। ਫਿਰ ਦੇਖਿਓ ਸਾਧ ਸੰਗਤ ਜੀ, ਇਸ ਇੱਕ ਛੋਟੇ ਜਿਹੇ ਉਪਾਅ ਦੇ ਨਾਲ, ਇਹ ਵਾਲਾ ਉਪਾਅ ਕਰਨ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਤੁਹਾਡੇ ਘਰ ਦੇ ਵਿੱਚ ਪੈਸਿਆਂ ਦੀ ਕਦੇ ਵੀ ਕਈ ਸਾਲਾਂ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਵੇਗੀ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਪਰਿਵਰਤਨ ਆਉਣੇ ਸ਼ੁਰੂ ਹੋ ਜਾਣਗੇ। ਤੁਹਾਡੇ ਘਰ ਦੇ ਵਿੱਚ ਪੈਸਾ ਆਉਣ ਦਾ ਕਿਤੋਂ ਨਾ ਕਿਤੋਂ ਹੀਲਾ ਵਸੀਲਾ ਬਣਨਾ ਸ਼ੁਰੂ ਹੋ ਜਾਵੇਗਾ। ਤੇ ਜੋ ਅਸੀਂ ਇਹ ਤੀਲੀਆਂ ਰੱਖੀਆਂ ਸੀ ਸਾਧ ਸੰਗਤ ਜੀ, ਇਹ ਇੱਕ ਚੁੰਬਕ ਦੀ ਤਰ੍ਹਾਂ ਬਣ ਚੁੱਕੀਆਂ ਨੇ, ਕਿਉਂਕਿ ਮਾਤਾ ਲਕਸ਼ਮੀ ਜੀ ਨੇ ਵਰਦਾਨ ਦਿੱਤਾ ਹੈ। ਤੇ ਇਹ ਚੁੰਬਕ ਬਣੀਆਂ ਹੋਈਆਂ ਤੀਲੀਆਂ ਜਿਵੇਂ ਆਪਣੇ ਘਰ ਦੇ ਵਿੱਚ ਪੈਸੇ ਨੂੰ ਚੁੰਬਕ ਦੀ ਤਰ੍ਹਾਂ ਖਿੱਚਣਾ ਸ਼ੁਰੂ ਕਰ ਦੇਣਗੀਆਂ, ਜਿਸ ਕਰਕੇ ਜਿਹੜਾ ਪੈਸਾ ਹੈ ਉਹ ਸਾਡੇ ਘਰ ਦੇ ਵਿੱਚ ਟਿਕਿਆ ਰਹਿੰਦਾ ਹੈ। ਇਹ ਸੀ ਸਾਧ ਸੰਗਤ ਜੀ ਆਪਣੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਇੱਕ ਸ਼ਬਦ ਦਾ ਜਾਪ ਤੁਹਾਡੇ ਨਾਲ ਸਾਂਝਾ ਕੀਤਾ ਹੈ। ਉਸ ਦੇ ਨਾਲ ਨਾਲ ਇੱਕ ਛੋਟਾ ਜਿਹਾ ਮੱਸਿਆ ਦੇ ਦਿਨ ਕਰਨ ਵਾਲਾ ਛੋਟਾ ਜਿਹਾ ਉਪਾਅ ਸਾਂਝਾ ਕੀਤਾ ਹੈ। ਜੇਕਰ ਤੁਹਾਨੂੰ ਇਹ ਦੋਨੇ ਹੀ ਤੁਸੀਂ ਅੱਜ ਦੇ ਦਿਨ ਇਹ ਸ਼ਬਦ ਦਾ ਜਾਪ ਸ਼ੁਰੂ ਕਰ ਲਓਗੇ, ਇਹ ਛੋਟਾ ਜਿਹਾ ਉਪਾਅ ਕਰ ਲਓਗੇ ਤੇ ਤੁਹਾਡੇ ਘਰ ਦੇ ਵਿੱਚ ਜਿੰਨੀਆਂ ਵੀ ਮੁਸ਼ਕਲਾਂ ਨੇ, ਪਰੇਸ਼ਾਨੀਆਂ ਨੇ, ਉਹ ਸਾਰੀਆਂ ਹੀ ਦੂਰ ਹੋ ਜਾਣਗੀਆਂ। ਤੇ ਤੁਹਾਡੇ ਘਰ ਦੇ ਵਿੱਚ ਪੈਸੇ ਨੂੰ ਲੈ ਕੇ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਰਹੇਗੀ। ਸੋ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਖਿਮਾ ਬਖਸ਼ਣੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਹੋਰ ਸਾਰੇ ਭੈਣ ਭਰਾਵਾਂ ਨੂੰ ਗੁਰਬਾਣੀ ਦੇ ਨਾਲ ਜੋੜੋ ਤੇ ਉਹਨਾਂ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਪਰਮਾਤਮਾ ਦੀ ਬੇਅੰਤ ਕਿਰਪਾ ਬਣੀ ਰਹੇ। ਸੋ ਸਾਧ ਸੰਗਤ ਜੀ, ਇਹ ਵੀਡੀਓ ਨੂੰ ਅੱਗੇ ਹੋਰ ਦੋਸਤਾਂ ਮਿੱਤਰਾਂ ਦੇ ਨਾਲ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਕਿ ਤੁਹਾਡੇ ਸ਼ੇਅਰ ਦੇ ਨਾਲ ਵੀ ਕਿਸੇ ਹੋਰ ਵੀਰ ਭੈਣ ਦਾ ਭਲਾ ਹੋ ਸਕੇ।
ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਰਬੱਤ ਦਾ ਭਲਾ ਕਰਨਾ। ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਸਾਰੀਆਂ ਸੰਗਤਾਂ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਹੀ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ Baba Deep Singh ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਹੀ ਸੰਗਤਾਂ ਦੀਆਂ ਮਨੋਕਾਮਨਾ ਅਰਦਾਸਾਂ ਜ਼ਰੂਰ ਪੂਰੀਆਂ ਕਰਨੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਸਭਨਾਂ ਭੈਣ ਭਰਾਵਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ। ਸਾਰੇ ਸੰਸਾਰ ਦੇ ਵਿੱਚ ਵਾਹਿਗੁਰੂ ਸੱਚੇ ਪਾਤਸ਼ਾਹ ਆਪਣੀਆਂ ਖੁਸ਼ੀਆਂ ਕਿਰਪਾ ਵਰਤਾਉਣੀ। ਵਾਹਿਗੁਰੂ ਸੱਚੇ ਪਾਤਸ਼ਾਹ ਸਭਨਾਂ ਭੈਣ ਭਰਾਵਾਂ ਦੇ ਘਰ ਪਰਿਵਾਰ ਸਾਰੇ ਸੰਸਾਰ ਤੇ ਮਿਹਰ ਭਰਿਆ ਹੱਥ ਰੱਖਣਾ, ਤੰਦਰੁਸਤੀਆਂ ਬਖਸ਼ਣੀਆਂ, ਲੰਮੀਆਂ ਉਮਰਾਂ ਬਖਸ਼ਣੀਆਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।